ਰਣਜੀਤ, ਮੈਂ ਤੁਹਾਨੂੰ ਕਹਿਣਾ ਸੀ, ਮੈਂ ਦੋ ਮਿੰਟ ਨਾ ਪੇਕੇ ਚੱਲੀ ਆ ਤੇ ਮੈਂ ਸ਼ਾਮ ਤੱਕ ਆ ਜਾਵਾਂਗੀ।
ਇਹ ਗੱਲ ਤਾਂ ਤੈਨੂੰ ਮੈਂ ਕਹਿਣ ਲੱਗਾ। ਚੱਲ ਤੂੰ ਆਪ ਕਹਦੀ ਚੰਗੀ ਗੱਲ ਹੈ। ਮੇਰੀ ਗੱਲ ਸੁਣ, ਤੂੰ ਚੱਲ ਜਾ ਤੇ ਚੰਗੀ ਗੱਲ ਹੈ, ਤੂੰ ਮੈਨੂੰ ਇਹ ਘਰ 'ਚ ਦਿਖਣੀ ਵੀ ਨਹੀਂ ਚਾਹੀਦੀ। ਜਿਹੜਾ ਹਾਂ,
ਰਣਜੀਤ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ ਤੁਸੀਂ? ਮੈਂ ਸੋਚਿਆ ਤੁਹਾਡਾ ਗੁੱਸਾ ਠੰਡਾ ਹੋ ਗਿਆ ਹੋਣਾ ਵਾ, ਤੁਸੀਂ ਫੇਰ ਉਹੋ ਜਿਹੀਆਂ ਹੀ ਗੱਲਾਂ ਕਰਨ ਡੇ ਜੇ। ਦੱਸ ਮੈਂ ਇਹ ਘਰ ਛੱਡ ਕੇ ਕਿਉਂ ਜਾਵਾਂ?
ਮੇਰਾ ਗੁੱਸਾ ਵੀ ਠੰਡਾ ਹੋ ਗਿਆ ਵਾ, ਪਰ ਜਿਹੜਾ ਮੇਰੇ ਦਿਮਾਗ ਦੇ ਵਿੱਚ ਹੈ ਨਾ, ਉਹ ਨਹੀਂ ਨਿਕਲਣਾ। ਜੋ ਜੋ ਤੂੰ ਕੀਤਾ ਨਾ ਮੇਰੇ ਨਾਲ ਪਿੱਛੇ, ਉਹਨੂੰ ਮੈਂ ਕਿੱਦਾਂ ਭੁੱਲਾਂ? ਜੋ ਤੂੰ ਮੇਰੇ ਘਰ ਵਿੱਚ ਕੀਤਾ ਵਾ, ਉਹ ਮੈਂ ਕਿੱਦਾਂ ਭੁੱਲਾਂ?
ਮੇਰੀ ਗੱਲ ਸੁਣੋ, ਜਿਹੜੀਆਂ ਪਿੱਛੇ ਮੈਂ ਗਲਤੀਆਂ ਕੀਤੀਆਂ ਨਾ, ਉਹ ਮੈਂ ਮੰਨਦੀ ਆ ਕਿ ਮੇਰੇ ਕੋਲ ਗਲਤੀਆਂ ਹੋਈਆਂ। ਉਹਨਾਂ ਦੇ ਬਦਲੇ ਮੈਂ ਤੁਹਾਡੇ ਕੋਲ ਮਾਫੀ ਵੀ ਮੰਗੀ ਸੀ।
ਤੇਰੀ ਮਾਫੀ ਨਾ,
ਰਣਜੀਤ, ਇਸ ਵਾਰ ਮੈਂ ਕੁਝ ਨਹੀਂ ਕੀਤਾ, ਮੇਰੇ ਮੇਰੇ ਤੇ ਬਲੀਵ ਕਰੋ।
ਤੇਰੀ ਜਿਹੜੀ ਗਲਤੀ ਹੈ ਨਾ, ਇਸ ਵਾਰ ਮਾਫ ਕਰਨ ਦੇ ਲਾਇਕ ਨਹੀਂ ਹੈਗੀ। ਤੂੰ ਚੰਗੀ ਗੱਲ ਹੈ ਨਾ, ਤੂੰ ਚੱਲ ਜਾ ਹੁਣ। ਮੈਂ ਬਰਦਾਸ਼ਤ ਵੀ ਨਹੀਂ ਕਰ ਸਕਦਾ ਤੈਨੂੰ ਇੱਥੇ ਹੁਣ।
ਰਣਜੀਤ, ਇਸ ਤਰ੍ਹਾਂ ਦੀ ਮੈਂ ਕੋਈ ਇੰਨੀ ਵੱਡੀ ਗਲਤੀ ਨਹੀਂ ਕੀਤੀ ਜਿਹਦੇ ਕਰਕੇ ਮੈਨੂੰ ਘਰ ਛੱਡਣਾ ਪਵੇ। ਲੱਗੀ ਸਮਝ? ਤੇ ਮੈਂ ਇਹ ਘਰ ਛੱਡ ਕੇ ਨਹੀਂ ਜਾਵਾਂਗੀ। ਇਹ ਮੇਰਾ ਆਪਣਾ ਘਰ ਆ, ਮੈਂ ਇੱਥੇ ਹੀ ਰਹਿਣਾ ਆ। ਰਣਜੀਤ, ਮੈਂ ਕੋਈ ਗਲਤੀ ਨਹੀਂ ਕੀਤੀ ਇਦਾਂ ਦੀ ਜਿਹਦੇ ਕਰਕੇ ਮੈਨੂੰ ਘਰ ਛੱਡਣਾ ਪਵੇ। ਆ ਤੇ ਸਿਰਫ ਮੇਰੇ ਤੇ ਤੂੰ ਤਾਂ ਲਾਉਣ ਡਏ ਨੇ, ਆਪ ਸੱਚੇ ਬਣਨ ਡਏ ਨੇ ਬਸ, ਕਿ ਇਹ ਆਪਸ 'ਚ ਹੀ ਲੜੀ ਮਰੀ ਜਾਣ ਤੇ ਅਸੀਂ ਇੱਥੇ ਅਸੀਂ ਇੱਥੇ ਗੁਲਛਰੇ ਡਾਉਂਦੇ ਰਹੀਏ ਤੇ ਅਸੀਂ ਇਸ ਘਰ 'ਚ ਰਹੀਏ। ਇਹ ਤਾਂ ਕਰਕੇ ਗੇਮ ਪਲੈਨਿੰਗ ਕੀਤੀ ਇਹਨਾਂ ਨੇ।
ਕੋਈ ਕਿਸੇ ਨੇ ਗੇਮ ਪਲਾਨਿੰਗ ਨਹੀਂ ਕੀਤੀ, ਠੀਕ ਹੈ ਨਾ? ਇਹ ਹੁਣ ਮੈਨੂੰ ਪਤਾ ਵਾ ਕੀ ਮੈਂ ਸੋਚਣਾ, ਕੀ ਨਹੀਂ ਸੋਚਣਾ। ਤੈਨੂੰ ਮੈਂ ਘਰ 'ਚ ਰੱਖਣਾ ਕਿ ਨਹੀਂ ਰੱਖਣਾ, ਤੂੰ ਆਪਦਾ ਹਿਸਾਬ ਨਾਲ ਲਾਈ ਚੱਲ। ਮੇਰਾ ਤੇਰੇ ਨਾਲ ਕੋਈ ਹੁਣ ਹਿਸਾਬ ਕਿਤਾਬ ਨਹੀਂ ਰਹਿ ਗਿਆ, ਨਾ ਹੀ ਮੈਂ ਤੇਰੀ ਤੇਰੀ ਕੋਈ ਜਗ੍ਹਾ ਹੁਣ ਇੱਥੇ। ਅੱਜ ਵੀ ਛੱਡਣਾ ਪੈਣਾ ਤੈਨੂੰ ਕੱਲ, ਤੇ ਕੱਲ ਵੀ ਛੱਡਣਾ ਪੈਂਦਾ। ਇਹਨੇ ਚੰਗਾ ਤੂੰ ਹੁਣੇ ਹੀ ਚੱਲ ਜਾ ਤੇ ਮੈਨੂੰ ਕੋਈ ਸ਼ਕਲ ਨਾ ਵਿਖਾਈ। ਤੂੰ ਪੇਕੇ ਚੱਲੀ ਨਾ, ਵਾਪਸ ਨਹੀਂ ਆਉਣੀ ਚਾਹੀਦੀ ਤੈਨੂੰ, ਸਿੱਧੀ ਗੱਲ ਦੱਸਾਂ ਤੈਨੂੰ ਮੈਂ। ਮੇਰਾ ਤੇਰੇ ਨਾਲ ਕੋਈ ਨਹੀਂ ਹਿਸਾਬ ਕਿਤਾਬ ਰਹਿ ਗਿਆ ਹੁਣ।
ਤੇ ਕੀ ਕਵਾਂ ਉਹਨਾਂ ਨੂੰ ਉੱਥੇ ਜਾ ਕੇ? ਦੱਸਿਓ ਜਰਾ।
ਦੱਸੀ ਨਾ ਆਪਣੀਆਂ ਕਰਤੂਤਾਂ, ਮੈਂ ਕੀ ਕੀ ਕੀਤਾ ਇੱਥੇ।
ਮੈਂ ਕੁਝ ਕੀਤਾ ਹੀ ਨਹੀਂ ਰਣਜੀਤ, ਮੈਂ ਉਹਨਾਂ ਨੂੰ ਕੀ ਦੱਸਾਂ ਜਾ ਕੇ?
ਕਿਉਂ ਨਹੀਂ ਕੀਤਾ ਤੂੰ? ਹਾਲੀ ਵੀ ਤੈਨੂੰ ਦੱਸਾਂ ਤੂੰ ਕੀ ਨਹੀਂ ਕੀਤਾ?
ਮੈਂ ਕੁਝ ਕੀਤਾ ਹੀ ਨਹੀਂ।
ਬੱਲੇ, ਹਾਲੀ ਵੀ ਨਹੀਂ ਮੰਨਦੀ ਤੂੰ। ਤੇਰੀ ਹਰ ਇੱਕ ਗੱਲ ਦਿਖ- ਗਿਣਾ ਦਿੱਤੀ ਤੈਨੂੰ ਮੈਂ, ਹਰ ਤੇਰੀ ਗਲਤੀ ਗਿਣਾ ਦਿੱਤੀ ਤੈਨੂੰ ਮੈਂ, ਫਿਰ ਵੀ ਨਹੀਂ ਮੰਨਦੀ। ਸ਼ੁਰੂ ਤੋਂ ਲੈ ਕੇ ਤੂੰ ਹਾਲੇ ਤੱਕ ਕੀ ਕੀ ਕੀਤਾ ਵਾ, ਮੈਂ ਕਿੱਦਾਂ ਬਰਦਾਸ਼ਤ ਕਰਾਂ ਤੈਨੂੰ?
ਮੈਨੂੰ ਨਾ ਇੱਕ ਸਬੂਤ ਦੇ ਦਿਓ। ਜਿੱਦਾਂ ਸੋਨੂ ਭਾਜੀ ਏਟੀਐਮ ਚੋਂ ਪੈਸੇ ਕਢਾਉਂਦੇ ਆ ਨਾ, ਉਹਨਾਂ ਦੀ ਸਾਫ਼ ਸੀਸੀਟੀਵੀ 'ਚ ਕੈਮਰੇ 'ਚ ਆਈ ਆ ਨਾ ਫੋਟੋ। ਜੇ ਇਸ ਤਰ੍ਹਾਂ ਦਾ ਸਬੂਤ ਤੁਸੀਂ ਮੇਰਾ ਕੋਈ ਦੇ ਦੋਗੇ ਨਾ ਮੈਨੂੰ, ਤੇ ਮੇਰਾ ਸਿਰ ਨੀਵਾਂ ਆ ਤੁਹਾਡੇ ਗਾੜੀ। ਤੇ ਸਬੂਤ ਤੋਂ ਬਿਨਾ ਮੈਨੂੰ ਚੋਰ ਕਹਿਣ ਦੀ ਲੋੜ ਨਹੀਂ ਆ। ਮੇਰੀ ਗੱਲ ਸੁਣ ਲਓ ਹੁਣ ਧਿਆਨ ਨਾਲ।
ਮੇਰੀ ਗੱਲ ਸੁਣ, ਸਬੂਤ ਤੈਨੂੰ ਕਾਹਦਾ ਦਵਾਂ? ਅਗਲੇ ਨੇ ਤੇਰੇ ਮੂੰਹ ਤੇ ਕਿਹਾ ਵਾ।
ਅਗਲਾ ਅਗਲਾ ਤੇ ਪਤਾ ਨਹੀਂ ਕਿੰਨਾ ਬਕਵਾਸ ਕਰਦਾ ਵਾ, ਤੇ ਉਹੋ ਜੀ ਉਹਦੀ ਜਨਾਨੀ, ਉਹ ਥੋੜਾ ਭੌਂਕਦੀ ਆ। ਪਤਾ ਨਹੀਂ ਕੀ ਕੀ ਐਲੀਗੇਸ਼ਨ ਇਹਨਾਂ ਨੇ ਪਹਿਲੇ ਮੇਰੇ ਤੇ ਲਾਏ ਆ। ਮੇਰੀ ਗੱਲ ਸੁਣੋ, ਜਿੱਦਣ ਅਸੀਂ ਇਹਨਾਂ ਕੋਲ ਪੈਸੇ ਮੰਗਣ ਗਏ ਸੀ, ਇਹਨਾਂ ਨੇ ਸਾਡੇ ਪੈਸੇ ਖਾਦੇ ਸੀ, ਉਹ ਦਿਨ ਭੁੱਲ ਗਏ ਤੁਹਾਨੂੰ ਕਿ ਇਹ ਕਿੱਦਾਂ ਦੇ ਸੀ ਉਦਣ? ਉਦਣ ਦਾ ਯਾਦ ਨਹੀਂ ਤੁਹਾਨੂੰ ਕੁਝ ਕਿ ਤੁਹਾਨੂੰ ਪਾਣੀ ਤੱਕ ਨਹੀਂ ਪੁੱਛਿਆ ਤੇ ਕੀ ਕਹਿੰਦੇ ਸੀ ਕਿ ਤੁਸੀਂ ਜਾ ਸਕਦੇ ਹੋ ਤੇ ਅਸੀਂ ਦੋਵੇਂ ਜੀ ਚੱਲੇ ਆ ਕਿਤੇ। ਅੱਜ ਤੁਸੀਂ ਉਹਨਾਂ ਦੇ ਹਮਾਇਤੀ ਬਣੇ ਜੇ ਦੋਵਾਂ ਜੀਆਂ ਦੇ।
ਉਹ ਸਭ ਯਾਦ ਹੈ ਮੈਨੂੰ। ਬੰਦਾ ਨਾ ਉਹਦਾ ਵੇਲਾ ਵੇਖ ਕੇ ਉਸ ਹਿਸਾਬ ਦਾ ਹੋ ਜਾਂਦਾ ਵਾ, ਤੇ ਵੇਲਾ ਵੇਖ ਕੇ ਸੁਧਰ ਚੁੱਕੀ ਉਹ। ਮੇਰੀ ਗੱਲ ਸੁਣ ਹੁਣ ਤੂੰ ਤੂੰ ਬਾਲੀ ਚਲਾਕ ਨਾ ਬਣ। ਮੈਨੂੰ ਪਤਾ ਲੱਗਾ ਵਾ ਤੇਰਾ ਸਾਰਾ ਕੁਝ ਪਤਾ ਲੱਗ ਗਿਆ ਤੇਰਾ।
ਰਣਜੀਤ,
ਤੂੰ ਕੀ ਕਰਨਾ ਚਾਹੁੰਦੀ ਹੈ ਤੇ ਕੀ ਕਰਤਾ ਵਾ ਤੂੰ?
ਇੰਨੀ ਕੁ ਤੁਹਾਨੂੰ ਪਰਖਿਆ ਬੰਦੇ ਦੀ, ਤੁਹਾਨੂੰ ਕੀ ਲੱਗਦਾ ਉਹ ਸੁਧਰ ਗਏ ਨੇ ਦੋਵੇਂ ਜੀ? ਉਹਨਾਂ ਦਾ ਕੁਝ ਨਹੀਂ ਸੁਧਰਿਆ। ਉਹਨਾਂ ਨੇ ਤੁਹਾਨੂੰ ਕੱਖਾਂ ਵਾਂਗੂ ਰੋਲ ਕੇ ਰੱਖ ਦੇਣਾ ਇਸ ਘਰ 'ਚ।
ਅੱਛਾ ਚੱਲ ਮੇਰੀ ਗੱਲ ਸੁਣ, ਜੇ ਤੂੰ ਗੱਲ ਸਬੂਤ ਦੀ ਕਰਦੀ ਨਾ ਤੇ ਤੈਨੂੰ ਮੈਂ ਸਬੂਤ ਵੀ ਲਿਆ ਦੂੰਗਾ, ਕਿਉਂਕਿ ਨਾ ਜਿਹੜਾ ਬੰਦਾ ਕਰਤੂਤਾਂ ਤੋਂ ਕੱਚਾ ਹੁੰਦਾ ਨਾ, ਉਹਦਾ ਅੱਜ ਨਾ ਤੇ ਕੱਲ ਸਬੂਤ ਸਾਹਮਣੇ ਆਇਆ ਹੀ ਹੁੰਦਾ। ਜੇ ਤੂੰ ਪਹਿਲਾਂ ਇਹ ਕਰਤੂਤਾਂ ਨਹੀਂ ਨਾ ਛੱਡੀਆਂ ਤੇ ਛੱਡਣੀਆਂ ਗਾਂਹ ਵੀ ਨਹੀਂ ਆ, ਤੇ ਤੂੰ ਫੜੀ ਨਾ ਕਿਤੇ ਨਾ ਕਿਤੇ ਜਾਣਾ।
ਤੇ ਮੇਰੀ ਗੱਲ ਸੁਣ ਲਓ, ਮੈਨੂੰ ਸਬੂਤ ਦੇ ਦਿਓ ਜਿੱਦਾਂ ਸੋਨੂ ਭਾਜੀ ਦਾ ਦਿੱਤਾ ਜੇ, ਇਦਾਂ ਹੀ ਮੈਂ ਜਿੱਥੇ ਪੈਸੇ ਕਢਾਉਣ ਡਈ ਆ, ਜੋ ਕੁਝ ਕਰਨ ਡਈ ਆ, ਮੇਰਾ ਸਬੂਤ ਮੈਨੂੰ ਦੇ ਦਿਓ।
ਹਾਂ,
ਉਸ ਤੋਂ ਪਹਿਲੇ ਮੈਂ ਇਹ ਘਰ ਛੱਡ ਕੇ ਨਹੀਂ ਜੇ ਜਾਣਾ। ਮੈਂ ਪੇਕੇ ਚੱਲੀ ਆ ਤੇ ਮੈਂ ਸ਼ਾਮ ਤੱਕ ਇੱਥੇ ਵਾਪਸ ਆਵਾਂਗੀ ਤੇ ਆਵਾਂਗੀ। ਇਹ ਮੇਰਾ ਘਰ ਹੈ ਰਣਜੀਤ, ਮੈਂ ਇੱਥੇ ਹੀ ਰਹਿਣਾ ਆ, ਮੈਂ ਕਿਤੇ ਨਹੀਂ ਜਾਣਾ। ਇਹਨਾਂ ਲੱਲੂ ਪੰਜੂਆਂ ਦੇ ਕਹਿਣ ਤੇ ਮੈਂ ਘਰ ਛੱਡ ਜੂੰਗੀ? ਮੈਂ ਨਹੀਂ ਛੱਡਣਾ ਇਹ ਘਰ। ਤੁਸੀਂ ਮੈਨੂੰ ਕਵਾਓ ਜਾਂ ਨਾ ਕਵਾਓ, ਇਹ ਤੁਹਾਡੀ ਮਰਜ਼ੀ ਆ। ਮੈਂ ਤੁਹਾਨੂੰ ਰੋਟੀ ਪਾਣੀ ਦਊਂਗੀ, ਤੁਹਾਡਾ ਕੱਪੜਾ ਲੀੜਾ ਧੋਊਂਗੀ, ਅੱਗੋਂ ਤੁਹਾਡੀ ਮਰਜ਼ੀ ਆ ਰਣਜੀਤ। ਤੁਸੀਂ ਬਸ ਭਟਕ ਗਏ ਹੋ। ਮੰਮੀ ਜੀ, ਮੰਮੀ ਜੀ,
ਮੈਂ ਭਟਕ ਗਿਆ ਇੱਥੇ? ਹੂੰ। ਮੈਂ ਕੋਈ ਨਹੀਂ ਭਟਕਿਆ। ਆ ਜਾ, ਰਹੀ ਚੱਲ, ਜਿੱਥੇ ਮਰਜ਼ੀ ਰਹਿਣਾ ਰਹੀ ਚੱਲ, ਮੈਨੂੰ ਨਾ ਕਵਾਈ। ਨਾ ਹੀ ਮੈਂ ਤੇਰੇ ਹੱਥ ਦੀ ਕੋਈ ਰੋਟੀ ਖਾਣੀ ਆ ਤੇ ਨਾ ਹੀ ਮੈਂ ਤੇਰੇ ਹੱਥ ਦੀ ਕੋਈ।
ਮੰਮੀ ਇੱਕ ਮਿੰਟ ਗੱਲ ਸੁਣਿਓ।
ਹਾਂ ਪੁੱਤ, ਕੀ ਗੱਲ ਆ?
ਮੰਮੀ, ਮੈਂ ਇਹਨਾਂ ਨੂੰ ਦੱਸਣ ਡਈ ਆ ਕਿ ਮੈਂ ਪੇਕੇ ਚੱਲੀ ਆ ਤੇ ਮੈਂ ਸ਼ਾਮੀ ਆ ਜਾਊਂਗੀ, ਤੇ ਆ ਇਹਨਾਂ ਵੱਲ ਵੇਖ ਲਓ, ਇਹ ਮੈਨੂੰ ਕਹਿਣ ਡੇ ਆ ਕਿ ਤੂੰ ਉੱਥੋਂ ਵਾਪਸ ਹੀ ਨਹੀਂ ਆਉਣਾ ਤੇ ਪੇਕੇ ਪੱਕੀ ਰਹਿ ਜਾ, ਨਹੀਂ ਤੇ ਤੈਨੂੰ ਮੈਂ ਇੱਥੋਂ ਧੱਕੇ ਮਾਰ ਕੇ ਕੱਢਣਾ ਸੀ। ਤੇ ਮੇਰੀ ਗੱਲ ਸੁਣ ਲਓ, ਮੈਂ ਇਹਨਾਂ ਨੂੰ ਇੰਨੀ ਗੱਲ ਕਹਿਤੀ ਆ ਕਿ ਜਿੱਦਣ ਕੋਈ ਸਬੂਤ ਲੱਭੂਗਾ, ਹੁਣ ਸੋਨੂ ਭਾਜੀ ਨੇ ਜੋ ਕੀਤਾ ਕੈਮਰੇ 'ਚ ਹੈਗੀ ਹੈ ਨਾ ਫੋਟੋ, ਤੇ ਮੈਨੂੰ ਵੀ ਸਬੂਤ ਦੇ ਦਿਓ। ਉਸ ਤੋਂ ਪਹਿਲੇ ਮੰਮੀ ਮੈਂ ਘਰ ਛੱਡ ਕੇ ਨਹੀਂ ਜਾਣਾ ਤੇ ਨਹੀਂ ਜਾਣਾ। ਮੈਂ ਸ਼ਾਮ ਤੱਕ ਇੱਥੇ ਵਾਪਸ ਆਉਣਾ ਜੇ। ਆਪਣੇ ਮੁੰਡੇ ਨੂੰ ਸਮਝਾ ਲਓ, ਮੈਂ ਤੁਹਾਨੂੰ ਦੱਸਾਂ।
ਕੀ ਗੱਲ, ਤੁਸੀਂ ਕਿਉਂ ਲੜਦੇ ਰਹਿੰਦੇ ਜੇ?
ਮੰਮੀ
ਹੈਂ, ਨਿੱਕੀ ਨਿੱਕੀਆਂ ਗੱਲਾਂ ਤੋਂ ਭਾਵੇਂ ਕਸੂਰ ਕਿਸੇ ਦਾ ਹੋਵੇ, ਤੂੰ ਕੱਢੀ ਉੱਤੇ ਜਾਣਾ।
ਉਹ ਜਾਂਦੀ ਤੇ ਜਾਣ ਦੇ, ਮੈਂ ਹੋਰ ਨੁਕਸਾਨ ਕਰਾ ਲਾਂ ਹੁਣ?
ਪੁੱਤ, ਸ਼ੱਕ ਤੇ ਮੈਨੂੰ ਵੀ ਹੈਗਾ, ਪਰ ਹੁਣ ਪੁੱਤ ਬਿਨਾਂ ਸਬੂਤ ਤੋਂ ਆਪਾਂ ਇਹਨੂੰ ਇਹ ਥੋੜਾ ਕਹਿ ਸਕਦੇ ਵੀ ਤੂੰ ਘਰੋਂ ਹੀ ਚੱਲ। ਪੁੱਤ, ਇਹਦੇ ਵਿੱਚ ਆਪਣਾ ਘਰ ਬਰਬਾਦ ਹੋ ਜਾਣਾ ਵਾ। ਕੁਛ ਸਿਆਣਾ ਬਣ, ਸਮਝ ਕੋ ਕਰ ਪੁੱਤ। ਸ਼ੱਕੋ ਸ਼ੱਕੀ ਨਹੀਂ ਇਸ ਤਰ੍ਹਾਂ ਘਰ 'ਚ ਲੜਾਈਆਂ ਪਾਈ ਦੀਆਂ, ਸਮਝਦਾਰੀ ਤੋਂ ਕੰਮ ਲਈਦਾ। ਜਦੋਂ ਗੱਲ ਹੋ ਜੂਗੀ, ਨੰਗੀ ਹੋ ਜੂਗੀ ਗੱਲ ਵੀ ਆਹ ਗੱਲ ਹੈ, ਇੰਨੇ ਨੁਕਸਾਨ ਕੀਤਾ, ਇਹਦੇ ਇਹਦਾ ਕਸੂਰ ਆ, ਫੇਰ ਪੁੱਤ ਗੱਲ ਹੁੰਦੀ ਆ। ਇਸ ਤਰ੍ਹਾਂ ਘਰ ਨਹੀਂ ਬਰਬਾਦ ਕਰੀਦੇ ਪੁੱਤ, ਘੜੀ ਘੜੀ ਘਰ ਨਹੀਂ ਵਸਦੇ, ਸਿਆਣਾ ਬਣ।
ਮੰਮੀ, ਘਰ ਬਰਬਾਦ ਹੋਣਾ- ਕਰਨ ਵਾਲੀ ਕੋਈ ਰਹਿ ਗਈ ਕਸਰ? ਹੋ ਤੇ ਗਿਆ, ਰਹਿੰਦਾ ਕੀ ਆ? ਮੈਂ ਕੀ ਯਕੀਨ ਕਰਾਂ ਇਹਦੇ ਤੇ, ਦੱਸੀ? ਹੋਰ ਬਰਬਾਦ ਕਰ ਲਾਂ?
ਪੁੱਤ, ਜਿਹੜੀਆਂ ਗੱਲਾਂ ਮੂੰਹੋਂ ਕੱਢੀ ਦੀਆਂ ਨਾ, ਮੂੰਹ 'ਚ ਨਹੀਂ ਪੈਂਦੀਆਂ। ਤੇਰੇ ਬਸ ਇਹੋ ਹੀ ਤੇਰੇ 'ਚ ਘਾਟ ਆ ਵੀ ਤੂੰ ਸੋਚਦਾ ਘੱਟ ਆ ਤੇ ਦਵਾ ਤਾਂ ਭਰਲ ਭਰਲ ਮੂੰਹ 'ਚੋਂ ਗੱਲਾਂ ਕੱਢ ਦੇਣਾ, ਬਸ ਤੇਰਾ ਇਹੋ ਹੀ ਕਸੂਰ ਇੱਕ। ਮੇਰੀ ਸੁਣ ਗੱਲ ਪੁੱਤ, ਜੇ ਪੇਕੇ ਚੱਲ ਜੂ ਉੱਥੇ ਬਦਨਾਮੀ ਉਹਦੀ ਵੀ ਹੋਣੀ, ਨਾਲ ਆਪਣੀ ਵੀ ਹੋਣੀ। ਜੇ ਇੱਥੇ ਆ ਜੀ ਜੀ ਗੱਲਾਂ ਕਰੂਗਾ। ਪੁੱਤ, ਇਸ ਤਰ੍ਹਾਂ ਘਰੋਂ ਨਹੀਂ ਕੱਢਿਆ ਜਾਂਦਾ ਧੀ ਪੁੱਤ, ਜਿਹਨੂੰ ਵਿਆਹ ਕੇ ਲਿਆਏ ਆਪਾਂ, ਲਾਵਾਂ ਤੂੰ ਉਹਦੇ ਨਾਲ ਲਈਆਂ। ਪੁੱਤ, ਇਹ ਥੋੜਾ ਨਿੱਕੀ ਜਿਹੀ ਗੱਲ ਤੋਂ ਮੇਰੇ ਘਰੋਂ ਨਿਕਲ ਜਾ, ਮੇਰੇ ਘਰੋਂ ਨਿਕਲ ਜਾ। ਪੁੱਤ, ਜਿੱਦਣ ਕੋਈ ਸਬੂਤ ਮਿਲੂਗਾ ਨਾ, ਉਦਣ ਗੱਲ ਕਰਾਂਗੇ ਵੀ ਆਹ ਪੁੱਤ ਹੁਣ ਮਿਲ ਗਿਆ, ਹੁਣ ਜੋ ਮਰਜ਼ੀ ਕਰ।
ਠੀਕ ਹੈ ਮੰਮੀ, ਜਿੱਦਾਂ ਤੁਸੀਂ ਕਹਿੰਦੇ ਨਾ ਉਦਾਂ ਹੀ ਕਰ ਲੈਨੇ ਆ। ਮੈਂ ਇਹੋ ਗੱਲ ਤੈਨੂੰ ਕਹਿਣ ਦਿਆ ਹਾਂ, ਮੈਂ ਕਿਹਾ ਅੱਜ ਨਹੀਂ ਤੇ ਕੱਲ ਨਾ ਤੇਰਾ ਕੋਈ ਨਾ ਕੋਈ ਸਬੂਤ ਮਿਲਿਆ ਹੀ ਲੈ, ਕਿਉਂਕਿ ਬੰਦਾ ਆਪਦੀਆਂ ਕਰਤੂਤਾਂ ਤੋਂ ਬਾਹਰ ਨਹੀਂ ਆਉਂਦਾ ਹੁੰਦਾ, ਤੇ ਫੇਰ ਇਹਨੂੰ ਮੈਂ ਦੱਸੂਗਾ।
ਹਾਂ, ਚੱਲ ਕੋ ਚੱਲ ਕੋਈ ਨਹੀਂ ਪੁੱਤ, ਸਬੂਤ ਮਿਲੂ ਤਾਂ ਫੇਰ ਹੀ ਆ ਨਾ। ਅਜੇ ਤੱਕ ਤੈਨੂੰ ਸਬੂਤ ਨਹੀਂ ਨਾ ਮਿਲਿਆ, ਗੱਲਾਂ ਹੀ ਆ ਨਾ। ਉਹ ਕਰ ਗਈ ਆ ਚਾਰ ਗੱਲਾਂ ਤੇ ਤੂੰ ਉਹਦੇ ਮਗਰ ਲੱਗ ਗਿਆ, ਆਪਣੀ ਭੈਣ ਦੇ ਮਗਰ ਲੱਗ ਗਿਆ। ਹੁਣ ਤੇ
ਪਰ ਠੀਕ ਹੈ, ਮੇਰੀ ਗੱਲ ਸੁਣ ਮੰਮੀ, ਮੈਂ ਕਿਸੇ ਦੇ ਨਹੀਂ ਪਿੱਛੇ ਲੱਗਾ, ਜੋ ਮੈਨੂੰ ਦਿਖਿਆ ਨਾ ਮੈਂ ਉਹ ਕਰਨ ਦਿਆ ਜੇ। ਚੱਲ ਠੀਕ ਹੈ, ਜਦੋਂ ਤੱਕ ਸਬੂਤ ਨਹੀਂ ਮਿਲਦਾ ਨਾ, ਪਰ ਮੇਰੀ ਇੱਕ ਗੱਲ ਯਾਦ ਰੱਖੋ, ਮੈਂ ਨਾ ਜੇ ਹੱਥੋਂ ਕੁਝ ਖਾਣਾ ਜੇ ਤੇ ਨਾ ਪੀਣਾ ਜੇ, ਆਪਦੇ ਕੰਮ ਨਾਲ ਮਤਲਬ ਰੱਖੇ, ਮੇਰੇ ਮੱਥੇ ਨਾ ਲੱਗੇ, ਸਿੱਧੀ ਜੀ ਗੱਲ ਹੀ।
ਚੱਲ ਕੋਈ ਨਹੀਂ ਪੁੱਤ, ਇੰਨਾ ਵੀ ਗੁੱਸਾ ਨਹੀਂ ਕਰੀਦਾ। ਰੋਟੀ ਪਾਣੀ ਤੇ ਚੱਲ ਪੁੱਤ ਮੈਂ ਤੈਨੂੰ ਦੇ ਦੂੰਗੀ, ਮੈਂ ਇਹੋ ਤੈਨੂੰ ਆਨੀ ਆ
ਉਹ ਗੁੱਸਾ ਚੜ ਜਾਂਦਾ ਮਾਤਾ ਜਦੋਂ ਪੁਰਾਣੀ ਗੱਲਾਂ ਯਾਦ ਆਉਂਦੀਆਂ ਨਾ, ਜਦੋਂ ਇਦਾਂ ਦੀ ਗੱਲਾਂ ਯਾਦ ਆਉਂਦੀਆਂ ਗੁੱਸਾ ਚੜ ਜਾਂਦਾ, ਮੈਂ ਕੀ ਕਰਾਂ ਫਿਰ?
ਪੁੱਤ, ਇਹੋ ਹੀ ਇਹੋ ਤੈਨੂੰ ਮੈਂ ਆਨੀ ਆ, ਬਿਨਾਂ ਸਬੂਤ ਤੋਂ ਇਸ ਤਰ੍ਹਾਂ ਇਲਜ਼ਾਮ ਨਹੀਂ ਪੁੱਤ ਲਾਈਦੇ। ਕੀ ਪਤਾ ਕਸੂਰ ਕਿਹਦੇ ਚ ਆ, ਤੇਰੇ ਚ ਆ, ਮੇਰੇ ਚ ਆ, ਕਿਹਦੇ ਚ ਆ। ਐਵੇਂ ਥੋੜਾ ਉੱਠ ਕੇ ਆਪਾਂ ਹਰ ਇੱਕ ਦੇ ਇਲਜ਼ਾਮ ਲਾਉਣੇ ਚਾਲੂ ਕਰ ਦਿੰਨੇ ਆ। ਮੇਰਾ ਪੁੱਤ ਸਿਆਣਾ ਵਾ, ਸਮਝ ਕਰ।
ਮੈਂ ਦੱਸਿਆ ਨਹੀਂ ਮਾਤਾ ਤੈਨੂੰ ਪਹਿਲਾਂ ਸਾਰੀ ਗੱਲ ਤਾਂ ਦੱਸੀ, ਫਿਰ ਤੂੰ ਉਹ ਗੱਲਾਂ ਕਰਨ ਡਈ ਆ। ਬਸ ਮੇਰੀ ਗੱਲ ਮੈਂ ਦੱਸਤੀ ਨਾ ਜਿਹੜੀ ਦੱਸਤੀ ਆ। ਹਾਂ ਸਹੀ ਆ, ਆ ਜੇ ਰਹਿ ਲੈ, ਜੋ ਇਹਦਾ ਕੰਮ ਕਰਨਾ ਮੇਰੇ ਮੱਥੇ ਨਾ ਲੱਗੇ।
ਚੱਲ ਠੀਕ ਹੈ ਪੁੱਤ, ਜਿਸ ਤਰ੍ਹਾਂ ਤੂੰ ਆਖੇਗਾ ਉਸ ਤਰ੍ਹਾਂ ਹੀ ਹੋਊ।
ਬਸ ਠੀਕ ਆ। ਹੈਲੋ, ਆ ਗਿਆ ਕੋਈ? ਮੰਮੀ, ਆ ਪਾਣੀ ਲੈ ਆਓ, ਲਿਆ ਦੋ ਕੋਈ ਪਾਣੀ, ਇੱਥੇ ਕਿਦਾਂ ਹਨੇਰਾ ਕੀਤਾ ਇਹਨਾਂ ਨੇ।
ਤੂੰ
ਮੈਂ ਲਿਆਦਾ ਪਾਣੀ?
ਪਾਣੀ ਛੱਡ, ਤੂੰ ਤੂੰ ਕਿਉਂ ਵਾਪਸ ਆਈ ਆ?
ਕੀ ਮਤਲਬ ਤੁਹਾਡਾ?
ਮਤਲਬ ਇਹ, ਜਦੋਂ ਤੈਨੂੰ ਮੈਂ ਕਿਹਾ ਸੀ ਕਿ ਤੂੰ ਨਹੀਂ ਆਉਣਾ ਵਾਪਸ, ਤੂੰ ਉੱਥੇ ਰਹਿ, ਤੇ ਵਾਪਸ ਆਉਣ ਦਾ ਕੀ ਮਤਲਬ ਹੈ ਤੇਰਾ?
ਰਣਜੀਤ, ਇਹ ਮੇਰਾ ਘਰ ਆ, ਮੈਂ ਇੱਥੇ ਹੀ ਆਉਣਾ ਵਾ। ਮੈਂ ਤੁਹਾਨੂੰ ਜਾਣ ਲੱਗਿਆ ਵੀ ਇਹ ਗੱਲ ਕਹੀ ਸੀ ਕਿ ਮੈਂ ਸਿਰਫ ਕੰਮ ਚੱਲੀ ਆ ਤੇ ਮੈਂ ਵਾਪਸ ਸ਼ਾਮ ਤੱਕ ਆਉਣਾ ਵਾ ਤੇ ਘਰ ਆਉਣਾ ਵਾ। ਤੁਸੀਂ ਮੈਨੂੰ ਕੱਢ ਨਹੀਂ ਸਕਦੇ ਘਰੋਂ, ਠੀਕ ਆ? ਮੇਰਾ ਘਰ ਆ, ਮੈਂ ਆ ਗਈ। ਇਹ ਕੀ ਮਤਲਬ ਹੋਇਆ ਕਿ ਇਹ ਤੂੰ ਕਿਉਂ ਆਈ ਆ? ਨਾਲੇ ਨਾ ਆਪਣੇ ਦਿਮਾਗ ਦੇ ਜਿਹੜੇ ਪੁਰਜੇ ਆ ਨਾ, ਉਹਨਾਂ ਨੂੰ ਥੋੜਾ ਕੱਸ ਕੇ ਰੱਖੋ, ਇਹ ਢਿੱਲੇ ਪੈਂਦੇ ਜਾਣ ਡਏ ਆ। ਤੁਹਾਨੂੰ ਨਾ ਸੱਚ ਦਾ ਸੱਚ ਤੇ ਝੂਠ ਦਾ ਝੂਠ ਕੁਛ ਪਤਾ ਨਹੀਂ ਲੱਗਦਾ ਪਿਆ।
ਉਹ ਮੇਰੇ ਨਾ ਦਿਮਾਗ ਦੇ ਪੁਰਜੇ ਸਾਰੇ ਕੱਸੇ ਆ, ਤੂੰ ਮੈਨੂੰ ਬਹੁਤੀਆਂ ਸਲਾਹਾਂ ਨਾ ਦੇ। ਮੈਨੂੰ ਸਾਰਾ ਪਤਾ ਵਾ ਕੌਣ ਸੱਚਾ ਤੇ ਕੌਣ ਝੂਠਾ ਵਾ। ਤੇਰੇ ਕਿਹਾ ਮੈਂ ਸੱਚਾ, ਤੂੰ ਸੱਚੀ ਨਹੀਂ ਹੋ ਜਾਣਾ। ਨਾਲੇ ਰੋਇਆ ਬਹੁਤਾ ਜਾਂ ਬੰਦਾ ਸੱਚਾ ਨਹੀਂ ਹੁੰਦਾ।
ਅੱਛਾ, ਮੇਰੀ ਇੱਕ ਗੱਲ ਸੁਣੋਗੇ?
ਹਾਂ।
ਇੱਕ ਸੱਚਾਈ ਦੱਸਾਂ ਤੁਹਾਨੂੰ ਮੈਂ?
ਦੱਸ।
ਉਹਨਾਂ ਨੇ ਕੀਤਾ ਜੇ ਸਾਰਾ ਕੁਝ। ਦੱਸਾਂ ਕਿੱਦਾਂ ਪਤਾ ਲੱਗਾ ਵਾ?
ਹੁਣ ਕੀ ਨਵੀਂ ਸਕੀਮ ਲਾਉਣ ਲੱਗੀ ਤੂੰ? ਪਹਿਲੀਆਂ ਤੇਰੀਆਂ ਫੇਰ ਚੱਲੀਆਂ ਨਹੀਂ ਆ ਤੇ ਆ ਚੱਲ ਜੂ ਤੇਰੀ। ਚੱਲ ਦੱਸ ਲਾ ਤੂੰ, ਮੈਂ ਤੇਰੀ ਸੁਣ ਲੈਣਾ ਵੀ।
ਆ ਮੰਮੀ ਜੀ ਨੂੰ ਬੁਲਾ ਕੇ ਪੁੱਛੋ ਵੀ ਕੀ ਬਣਿਆ ਵਾ। ਆ ਸਾਰਾ ਕੁਝ ਸਾਹਮਣੇ ਆ ਗਿਆ ਜੇ।
ਮੈਂ ਮੰਮੀ ਨੂੰ ਵੀ ਆਵਾਜ਼ਾਂ ਮਾਰਨ ਦਿਆ ਵਾਂ।
ਹਾਂ, ਆ ਸੋਨੂ ਭਾਜੀ ਨੇ ਕੀਤਾ ਜੇ ਸਾਰਾ ਕੁਝ।
ਸੋਨੂੰ ਭਾਈ ਨੇ ਕੀਤਾ ਵਾ?
ਹਾਂ, ਸੋਨੂ ਭਾਜੀ ਨੇ।
ਉਹ ਮੈਂ ਤੈਨੂੰ ਉਦੋਂ ਵੀ ਕਿਹਾ ਸੀਗਾ, ਤੇ ਤੂੰ ਕੋਈ ਸਬੂਤ ਹੈਗਾ ਨਾ ਤੇ ਲੈ ਕੇ ਆ ਮੇਰੇ ਸਾਹਮਣੇ। ਹੈਗਾ ਕੋਈ? ਐਵੇਂ ਬੋਲੀ ਨਹੀਂ, ਹਵਾ 'ਚ ਤੀਰ ਨਾ ਮਾਰ, ਕੋਈ ਫਾਇਦਾ ਨਹੀਂ ਹੂੰ।
ਕੋਈ ਗੱਲ ਨਹੀਂ ਰਣਜੀਤ, ਸਬੂਤ ਤੇ ਅੱਗੇ ਵੀ ਹੈਗੇ ਆ, ਪਰ ਉਹਨਾਂ ਸਬੂਤਾਂ ਤੇ ਨਾ ਤੁਸੀਂ ਯਕੀਨ ਨਹੀਂ ਕਰਨ ਦੇ। ਹੁਣ ਮੈਂ ਕੋਈ ਐਸਾ ਸਬੂਤ ਤੁਹਾਡੇ ਸਾਹਮਣੇ ਪੇਸ਼ ਕਰੂੰਗੀ ਜਿਹਦੇ ਤੋਂ ਤੁਸੀਂ ਨਾ ਨਹੀਂ ਕਰ ਸਕਦੇ, ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ।
ਉਹ ਮੈਂ ਤੈਨੂੰ ਕਹਿਣ ਦਿਆਂ ਵਾਂ, ਲੈ ਕੇ ਆ ਸਬੂਤ।
ਹਾਂ, ਟਾਈਮ ਦੇ ਦਿਓ ਮੈਨੂੰ ਥੋੜਾ ਜਿਹਾ।
ਹੋਊਗਾ ਤਾਂ ਫੇਰ ਹੀ ਆ ਨਾ।
ਮੈਂ ਕੀ ਗੱਲ ਦੱਸਣੀ ਤੁਹਾਨੂੰ, ਜਦੋਂ ਮੇਰੇ ਤੇ ਯਕੀਨ ਹੀ ਨਹੀਂ ਹੈ ਤੇ ਮੈਂ ਕਾਹਦੀ ਗੱਲ ਦੱਸਣੀ ਆ? ਰਹਿਣ ਦੋ ਪਰੇ। ਆਪਣੀ ਮਾਂ ਨੂੰ ਪੁੱਛਣਾ ਤੇ ਪੁੱਛੋ, ਨਹੀਂ ਪੁੱਛਣਾ ਤੇ ਨਾ ਪੁੱਛੋ।
ਮੇਰੀ ਗੱਲ ਸੁਣ ਲਾ, ਤੂੰ ਭਾਵੇਂ ਪੇਕੇ ਜਾ, ਭਾਵੇਂ ਇੱਥੇ ਰਹਿ, ਸਿੱਧੀ ਜੀ ਗੱਲ ਆ। ਮੈਂ ਮੰਮੀ ਨੂੰ ਪਹਿਲਾਂ ਵੀ ਇਹ ਗੱਲ ਕਹੀ ਤੇ ਹੁਣ ਵੀ ਗੱਲ ਕਹੀ ਆ, ਨਾ ਮੈਂ ਤੇਰੇ ਹੱਥ ਦਾ ਕੁਝ ਖਾਣਾ ਹੀ ਤੇ ਨਾ ਪੀਣਾ ਹੀ। ਲੈ ਕੇ ਆਉਣ ਦੀ ਲੋੜ ਨਹੀਂ ਆ। ਤੂੰ ਆਪਣੇ ਕੰਮ ਨਾਲ ਮਤਲਬ ਰੱਖ ਤੇ ਮੈਂ ਆਪਣੇ ਨਾਲ ਮਤਲਬ ਰੱਖਦਾ ਵਾਂ। ਮੇਰੇ ਭਰਾ ਤੂੰ ਘਰ 'ਚ ਹੈਗੀ ਨਹੀਂ ਆ।
ਨਾ ਐਸਾ ਕੀ ਮੈਂ ਬੰਦਾ ਮਾਰਤਾ?
ਕਿ- ਘੱਟ ਵੀ ਕੀ ਕੀਤਾ ਈ? ਜਿਹੜੇ ਹਿਸਾਬ ਨਾਲ ਤੂੰ ਖਲੋਤੀ ਆ, ਮਾੜੀ ਜਿਹੀ ਸ਼ਰਮ ਵੀ ਹੈਗੀ ਆ ਤੈਨੂੰ?
ਮੈਨੂੰ ਕਾਹਦੀ ਸ਼ਰਮ? ਜਦੋਂ ਮੈਂ ਕੁਝ ਗਲਤ ਕੀਤਾ ਹੀ ਨਹੀਂ ਆ ਤੇ ਮੈਨੂੰ ਕਾਹਦੀ ਸ਼ਰਮ ਆ?
ਤੇ ਕੀ ਨਹੀਂ ਗਲਤ ਕੀਤਾ ਤੂੰ? ਇੱਕ ਤੂੰ ਕ- ਉਹਨੂੰ ਏਟੀਐਮ ਕੱਢ ਕੱਢ ਦੇਣ ਦਈ ਆ ਵੀ ਇੰਨੇ ਪੈਸੇ ਰੱਖ ਲਾ ਤੇ ਵਿੱਚੋਂ ਪੈਸੇ ਕਢਾ ਲਾ, ਮੇਰੇ ਇੰਨੇ ਵਾਰੀ ਪੈਸੇ ਨਿਕਲ ਗਏ ਆ। ਕਿੱਦਾਂ ਅੱਖਾਂ 'ਚ ਅੱਖਾਂ ਪਾ ਕੇ ਵੇਖਣ ਦੀ ਤੂੰ ਮੇਰੇ ਨਾਲ?
ਸਬਰ ਕਰ ਲਓ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ। ਬਸ ਸਬਰ ਰੱਖੋ, ਸਬਰ।
ਸਬਰ ਤੇ ਨਹੀਂ ਹੋਣ ਦਿਆ ਮੈਨੂੰ, ਤੂੰ ਲੈ ਕੇ ਆ।
ਕੀ ਤੁਹਾਂ ਲੜਾਈ ਪਾਈ ਆ?
ਮੰਮੀ, ਮੈਂ ਤੁਹਾਨੂੰ ਆਵਾਜ਼ਾਂ ਮਾਰਦੇ ਪਾਣੀ ਲਈ, ਕਿੱਥੇ ਵੜੇ ਤੁਸੀਂ?
ਮੈਂ ਤਾਂ ਉੱਥੇ ਬੈਠੀ ਆ ਤੇ ਮੈਂ ਤੇ ਤੁਹਾਡਾ ਰੌਲਾ ਸੁਣ ਕੇ। ਮੇਰੀ ਗੱਲ ਸੁਣ ਰਾਣੇ, ਹੁਣ ਇਹਨੂੰ ਘਰੋਂ ਕੱਢੇਗਾ ਤੂੰ? ਹੈਂ?
ਮੈਂ ਘਰੇ ਕੱਢਣ ਦੀ ਕੁਛ ਨਹੀਂ ਕਿਹਾ, ਮੈਂ ਇਹਨੂੰ ਸਿੱਧੀ ਜੀ ਗੱਲ ਦੱਸ ਦਿੱਤੀ ਆ। ਮੈਂ ਕਿਹਾ ਤੂੰ ਨਾ ਇੱਥੇ ਰਹਿ, ਭਾਵੇਂ ਮੇਰੇ ਨੂੰ ਪੇਕੇ ਰਹਿ, ਜਿੱਥੇ ਮਰਜ਼ੀ ਰਹਿ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਨਾ ਮੈਂ ਤੇਰੇ ਹੱਥ ਦਾ ਕੁਝ ਖਾਣਾ ਨਾ ਪੀਣਾ। ਤੇ ਮੇਰੀ ਗੱਲ ਸੁਣ, ਮੇਰੇ ਸੁਭਾਅ ਨਹੀਂ ਹੈਗੀ ਘਰ 'ਚ।
ਇਹ ਕੀ ਗੱਲ ਹੋਈ? ਤੂੰ ਉਹਨੂੰ ਆਣਾ ਘਰੋਂ ਜਾਂ ਇੱਥੇ ਰਹਿ ਜਾਂ ਉੱਥੇ ਰਹਿ, ਤੇ ਜੇ ਇਹੋ ਗਲਤੀ ਤੇਰੀ ਭੈਣ ਹੁਣ ਕਰਨ ਡਈ ਆ ਤੇ ਫੇਰ ਉਹਨੂੰ ਵੀ ਘਰੋਂ ਕੱਢ। ਇਹਦੀ ਏਡੀ ਵੱਡੀ ਗਲਤੀ ਤੈਨੂੰ ਘਰੋਂ ਕੱਢ ਦੇਗਾ? ਤੇ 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 ਤੇਰਾ ਮੈਂ ਇਹ- ਤੇਰਾ ਇਹ ਮਤਲਬ ਹੈ ਇਹਨੂੰ ਮੈਂ ਘਰੋਂ ਕੱਢਦਾ ਤੇ ਤੇਰਾ ਮੈਂ ਦੂਜਾ ਵਿਆਹ ਕਰਦਾ?
ਕੀ ਕਰਤਾ ਨੇ ਹੁਣ?
ਇਹ ਕਾਕਾ ਗੱਲ ਨਹੀਂ ਹੋਣੀ। ਉਹ ਵੀ ਗਲਤੀਆਂ ਕਰਨ ਡਈ, ਫਿਰ ਉਹਨਾਂ ਨੂੰ ਘਰੋਂ ਕੱਢ।
ਉਹ ਮੈਂ ਪਹਿਲਾ ਕਰਾ ਕੇ ਪਛਤਾਉਂਦਿਆ ਮੈਂ, ਦੂਜਾ ਤੂੰ ਕਰ ਦੇਂਗੀ ਮੇਰਾ ਵਿਆਹ ਹੋਰ। ਹਾਲੀ ਤੇਰਾ ਮੈਂ ਉਦੋਂ ਦਿਮਾਗ ਸਹੀ ਕੀਤਾ, ਸਾਰੀ ਗੱਲ ਸਮਝਾ ਕੇ ਭਈ ਇਦਾਂ ਤਾਂ ਇਦਾਂ ਨਹੀਂ ਹੋ ਸਕਦਾ, ਤੂੰ ਫੇਰ ਉਹ ਗੱਲਾਂ ਕਰਨ ਲੱਗੀ ਆ।
ਤੇ ਪੁੱਤ ਏਡੀ ਕਿਹੜੀ ਗੱਲ ਆ, ਘਰ ਦੇ ਤੇ ਗੱਲ ਹੋ ਸਕਦੀ ਹੈ, ਥੋੜਾ ਕੱਢਾ ਕਢਾਈ ਦੀ ਗੱਲ ਬਣਨੀ ਆ।
ਉਹ ਮੈਂ ਕਦੋਂ ਕੱਢਣ ਦਿਆਂ ਇਹਨੂੰ? ਮੈਂ ਗੱਲ ਕਹਿਣ ਦਿਆਂ ਵੀ ਮੇਰੇ ਮੱਥੇ ਹੀ ਨਾ ਲੱਗ, ਬਸ ਸਿੱਧੀ ਜੀ ਗੱਲ ਆ।
ਕਿਉਂ ਨਾ ਲੱਗੇ ਮੱਥੇ? ਮੱਥੇ ਕਿਉਂ ਨਾ ਲੱਗੇ? ਜਿਹਨੇ ਘਰ 'ਚ ਰਹਿਣਾ ਉਹਨੇ ਮੱਥੇ ਲੱਗਣਾ ਹੀ, ਉਹਨੇ ਰੋਟੀ ਟੋਕੀ ਪਕਾਉਣਾ, ਉਹਨੇ ਸਾਨੂੰ ਖਾਣ ਨੂੰ ਵੀ ਦੇਣਾ।
ਫਿਰ ਮੈਂ ਘਰੋਂ ਨਿਕਲ ਜਾ?
ਮੈਂ ਪੁੱਤ ਤੈਨੂੰ ਇਹ ਥੋੜਾ ਨਹੀਂ ਤੂੰ ਘਰੋਂ ਨਿਕਲ, ਤੁਸੀਂ ਦੋਵੇਂ ਘਰ ਰਹੋ ਪੁੱਤ, ਸੁਲ੍ਹਾ ਸਫਾਈ ਨਾਲ ਰਹੋ, ਕੋਈ ਗੱਲ ਨਹੀਂ, ਹਰ ਇੱਕ ਗੱਲ ਦਾ ਹੱਲ ਹੈਗਾ, ਹੱਲ ਨਿਕਲ ਜੂਗਾ।
ਕੱਢ ਹੱਲ, ਬਹਿ ਇੱਥੇ, ਕੱਢ ਹੱਲ।
ਚੱਲ ਕੱਢ ਦੇਨੀ ਹੱਲ। ਮੇਰੀ ਸੁਣ ਇੱਕ ਗੱਲ, ਉਹ ਗੁਰਪ੍ਰੀਤ ਤੇ ਤੇਰੇ ਭਾਈਏ ਸੋਨੂ ਨੇ ਕਿੰਨੀਆਂ ਗਲਤੀਆਂ ਕੀਤੀਆਂ, ਕੱਢ ਉਹਨਾਂ ਨੂੰ ਘਰ ਘਰੋਂ ਕੱਢ ਕੱਢ, ਹੈਗੀ ਜ਼ਰੂਰਤ ਤੇ ਕੱਢ।
ਮੈਂ ਕਦੋਂ ਕੱਢਾਂ ਉਹਨਾਂ ਨੂੰ? ਤੇ ਕਹਿ ਨਹੀਂ ਕੱਢਾਂ ਮੈਂ ਇਹਨਾਂ ਨੂੰ?
ਤੇ ਇਹਨੂੰ ਕਿਉਂ ਫਿਰ ਕੱਢਣ ਡਿਆ?
ਉਹ ਮੈਂ ਕਦੋਂ ਕੱਢਣ ਦਿਆਂ ਇਹਨੂੰ?
ਇਹਨੂੰ ਤਾਂ ਆਪਾਂ ਵਿਆਹ ਕੇ ਲਿਆਏ ਆ, ਇਹ ਮੇਰੀ ਨੂੰਹ ਨਹੀਂ, ਇਹ ਮੇਰੀ ਧੀ ਆ। ਇਹ ਨਾ ਕਿ ਤੂੰ ਭੁਲੇਖੇ 'ਚ ਰਹਿ ਜੀ, ਮੈਂ ਇਹਨੂੰ ਘਰ ਰੱਖਣਾ ਚਾਹੁੰਦੀ ਆ। ਉਹਨਾਂ ਨੂੰ ਕੱਢ ਜਿਨ੍ਹਾਂ ਦੀ ਗਲਤੀ ਆ, ਸਾਰੇ ਪੁਆੜੇ ਦੀ ਜੜ ਉਹ ਹੋਈ।
ਰੱਖ ਜੰਮ ਜੰਮ ਰੱਖ, ਮੈਂ ਤੈਨੂੰ ਇਹ ਨਹੀਂ ਕਹਿੰਦਾ, ਮੈਨੂੰ ਸਬੂਤ ਦੇ ਦੇ ਵੀ ਇਹ ਇਹਨੇ ਕੰਮ ਨਹੀਂ ਕੀਤਾ, ਉਹਨਾਂ ਨੇ ਕੀਤਾ ਵਾ।
ਚੱਲ ਨੀ ਚਾਹ ਬਣਾ, ਨਾਲੇ ਪਾਣੀ ਧਾਣੀ ਲਿਆ, ਦੇ ਦਾਂਗੇ ਸਬੂਤ ਇਹਨੂੰ। ਚੱਲ ਤੁਰ, ਛੇਤੀ ਲਿਆ।
ਸਬੂਤ ਦੇ ਦਾਂਗੇ। ਮਾਤਾ, ਉਹਦੇ ਸਾਹਮਣੇ ਦੇ ਸਬੂਤ, ਉਹਦੇ ਪਿੱਛੋਂ ਦੇ ਸਬੂਤ ਮੈਨੂੰ।
ਤੇ ਸਾਹਮਣੇ ਦੇਵਾਂਗੇ। ਵੀ ਜੀਰਾ ਲੈ, ਕਾਹਲਾ ਕਿਉਂ ਏਡਾ ਪੈਂਦਾ? ਕੋਲਾ ਗੱਪ ਨਾ ਵੇਖ ਲਿਆ ਕਰ। ਵੇ ਸ਼ਦਾਈਆ, ਮੇਰੀ ਸੁਣ ਗੱਲ।
ਉਹ ਕੀ ਗੱਲ ਸੁਣਾ ਮਾਤਾ ਤੇਰੀ ਮੈਂ, ਦੱਸ, ਹੱਦ ਹੋ ਗਈ ਤੇਰੇ ਵਾਲੀ। ਕੱਢ ਇਹਨੂੰ ਘਰੋਂ ਬਾਹਰ, ਲਿਆ ਕੇ ਸਬੂਤ ਹੈਗਾ ਤੇ ਇਹਨੂੰ ਬਿਠਾ ਕੇ ਕੀ ਕਰਨਾ ਇੱਥੇ ਮੈਂ?
ਵੇ ਕਮਲਿਆ, ਮੈਂ ਤੇ ਇਹ ਆਨੀ ਆ ਵੀ ਇਹਨੂੰ ਕੱਢ ਕੇ ਆਪਣਾ ਕੀ ਹੋਊਗਾ? ਇੱਕ ਕੰਮ ਵਾਲੀ ਕਿਤੇ ਘਰ 'ਚ ਰੱਖੀ ਹੋਵੇ ਨਾ।
ਉਹ ਮਾਤਾ ਮੇਰੀ ਸੁਣ ਲੈ ਗੱਲ, ਕੰਮ ਵਾਲੀਆਂ ਛਤੀ ਆ ਗਈਆਂ, ਇਹਦੇ ਮੈਂ ਮੂੰਹ ਨਹੀਂ ਲੱਗਣਾ, ਮੱਥੇ ਨਹੀਂ ਲੱਗਣਾ ਚਾਹੁੰਦਾ। ਤੂੰ ਕੰਮ ਵਾਲੀ ਕੀ ਕਰਨੀ ਏ ਜਿਹੜੀ ਹੁਣੇ ਇਹਨੇ ਪੈਸੇ ਕੱਢਣ ਦੀ? ਕੀ ਦਾ ਕੀ ਕੀ ਕਰੂਗੀ ਘਰੇ? ਮੇਰਾ ਕਿੰਨਾ ਨੁਕਸਾਨ ਕਰ ਦੇਣਾ।
ਉਹ ਤੇ ਤੈਨੂੰ ਮੈਂ ਦੱਸਣ ਡਈ ਆ ਵੀ ਮੈਂ ਤੇ ਛਾਟਾਂ ਥੱਲੇ ਵੇ ਕਦੀ ਮੈਂ ਕਾਹੇ ਦੇ ਥੱਲੇ ਭਾਂਡੇ ਭੁੰਡੇ ਥੱਲੇ ਪੈਸੇ ਰੱਖਦੀ ਹੁੰਨੀ ਆ ਵੀ ਚੀਜ਼ ਵਾਸਤੇ ਲਿਆਉਣ ਨੂੰ, ਮੈਨੂੰ ਤੇ ਉਹ ਨਹੀਂ ਲੱਭਦੇ ਰਹਿ। ਤੈਨੂੰ ਕੀ ਪਤਾ, ਮੈਂ ਤੈਨੂੰ ਸਾਰੀਆਂ ਗੱਲਾਂ ਦੱਸਣੀਆਂ ਈ, ਤੂੰ ਕਾਹਲਾ ਬੜੀ ਛੇਤੀ ਪੈ ਜਾਂਦਾ।
ਤੇ ਕੀ ਕਰਾਂ ਮਾਤਾ, ਮੇਰੀ ਨਾ ਸ਼ਕਲ ਵੇਖਣ ਨੂੰ ਜੀ ਨਹੀਂ ਕਰਦਾ। ਜਦੋਂ ਦੀ ਇਹਨੇ ਇਹ ਹਰਕਤਾਂ ਕੀਤੀਆਂ ਨਾ, ਤਾਂ ਮੇਰਾ ਨਹੀਂ ਸੱਚੀ ਮੱਥੇ ਲੱਗਣ ਨੂੰ ਦਿਲ ਨਹੀਂ ਕਰਦਾ ਇਹਦੇ।
ਚੱਲ ਪੁੱਤ, ਉਹ ਤੇ ਲੱਗਣਾ ਹੀ ਪੈਣਾ, ਤੈਨੂੰ ਪਤਾ।
ਕੀ ਗੱਲੋਂ ਮੱਥੇ ਲੱਗਾ ਮੈਂ ਇਹਦੇ, ਦੱਸ ਹੈ? ਮੈਂ ਪਹਿਲੀ ਇਹਦੀਆਂ ਗਲਤੀਆਂ ਮਾਫ ਕਰ ਦਿੱਤੀਆਂ ਸੀ, ਹੈ ਹੁਣ ਨਹੀਂ ਮੈਂ ਮਾਫ ਕਰ ਸਕਦਾ, ਸਿੱਧੀ ਜੀ ਗੱਲ ਆ।
ਵੇ ਕਮਲਿਆ, ਮੇਰੀ ਸੁਣ ਗੱਲ, ਉਹ ਮਾਫ ਤੇ ਇਹਦੀਆਂ ਮੈਂ ਵੀ ਨਹੀਂ ਕੀਤੀਆਂ, ਮੈਨੂੰ ਪਤਾ ਤੇ ਪੱਕੀ ਚੋਰਨੀ ਆ, ਪਰ ਤੈਨੂੰ ਪਤਾ ਮੂੰਹ ਰੱਖਣੀਆਂ ਗੱਲਾਂ ਕਰਨੀਆਂ ਪੈਂਦੀਆਂ ਵੀ ਮੈਨੂੰ ਉਹਦੀ ਲੋੜ ਆ। ਕਮਲਿਆ, ਇਸ ਤਰ੍ਹਾਂ ਕਾਹਲ ਪਿਆ ਗੁਜ਼ਾਰਾ ਨਹੀਂ ਹੋਣਾ, ਸੋਚ ਕੇ ਵੇਖ ਤੂੰ।
ਉਹ ਵਾਹ ਮਾਤਾ ਤੇਰੇ, ਬੜੀ ਸਕੀਮੀ ਤੂੰ ਹੈ।
ਹਾਂ, ਬੜੀ ਕਿ ਤੈਨੂੰ ਪਤਾ ਮੈਂ ਤੇਰੀ ਮਾਂ ਵਾਂ, ਤੈਨੂੰ ਇਹ ਗੱਲ ਦਾ ਤਾਂ ਪਤਾ ਵਾ।
ਚੱਲ ਠੀਕ ਆ ਮਾਤਾ, ਜਿੱਦਾਂ ਤੈਨੂੰ ਸਹੀ ਲੱਗਦਾ ਨਾ ਮੈਂ ਉਦਾਂ ਚੱਲੀ ਜਾਂਦਾ ਵਾਂ। ਪਰ ਮੇਰਾ ਨਾ ਇਹਦੇ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ, ਸਿੱਧੀ ਗੱਲ ਦੱਸਾਂ। ਤੂੰ ਆਪੇ ਹਿਸਾਬ ਲਾ ਜਿੱਦਾਂ ਤੈਨੂੰ ਚੰਗਾ ਲੱਗਦਾ ਵਾ।
ਪੁੱਤ ਮੇਰੀ ਸੁਣ ਗੱਲ, ਆ ਕੰਮ ਵਾਲੀ ਰੱਖੀ ਹੋਵੇ ਨਾ ਕਿਤੇ ਦਸ ਦਸ ਹਜ਼ਾਰ ਰੁਪਈਆ ਮੰਗਣ ਡਈਆਂ ਵਾਂ। ਮੇਰੀ ਸੁਣ ਗੱਲ, ਆਪਾਂ ਨੂੰ ਤੇ ਲੱਗੀਆਂ ਮੌਜਾਂ, ਲੀੜਾ ਕੱਪੜਾ ਮਿਲਦਾ, ਰੋਟੀ ਪਾਣੀ ਉਹ ਪਕਾਉਂਦੀ, ਮੈਂ ਤੈਨੂੰ ਫੜਾ ਦਿਆ ਕਰੂੰ, ਕਾਹਦੀ ਟੈਨਸ਼ਨ ਆ? ਆਪਾਂ ਨੂੰ ਤੇ ਮੁਫਤ ਦੀ ਕੰਮ ਹੀ ਮਿਲੀ ਆ।
ਠੀਕ ਹੈ,
ਤੂੰ ਮੇਰੇ ਸਿਰ ਤੇ ਨਾ ਕੋਈ ਫਿਕਰ ਕਰ, ਸਭ ਕੁਛ ਸਾਂਭ ਲੂੰ ਮੈਂ।
ਸਹੀ ਹੈ ਮਾਤਾ। ਠੀਕ ਹੈ ਮਾਤਾ, ਜਿੱਦਾਂ ਤੈਨੂੰ ਸਹੀ ਲੱਗਦਾ ਨਾ ਤੂੰ ਕਰ।
ਚੱਲ ਠੀਕ ਹੈ ਫਿਰ। ਚੱਲ ਚੱਲ ਸ਼ੁਕਰ ਆ। ਮੈਨੂੰ ਤਾਂ ਡਰ ਲੱਗਦਾ ਕਿਤੇ ਫੜੇ ਹੀ ਨਾ ਜਾਈਏ, ਜਿਹੜੀ ਅਸੀਂ ਦੋਵਾਂ ਨੇ ਸਕੀਮ ਲਾਈ ਆਹ ਤੇ ਵਾਲ ਵਾਲ ਬਚੀ। ਪਹਿਲਾਂ ਕੁੜੀ ਆਈ ਪੇਕਿਆਂ ਤੋਂ, ਹੁਣ ਉਹਨੂੰ ਫੇਰ ਕੱਢਣ ਡਿਆ। ਚੱਲ ਮਹਾਰਾਜ ਦਾ ਸ਼ੁਕਰ ਹੀ ਆ।
ਮੈਂ ਤੇ ਇਹਦੀਆਂ ਗਲਤੀਆਂ ਪੂਰੀਆਂ ਮਾਫ ਕਰ ਦਿੱਤੀਆਂ ਪੁਰਾਣੀਆਂ, ਪਰ ਮਾਤਾ ਵਾਹ, ਤੂੰ ਤੇ ਹਾਲੇ ਤੱਕ ਸਾਂਭ ਕੇ ਰੱਖੀਆਂ ਸਾਰੀਆਂ ਗੱਲਾਂ ਇਹਦੀਆਂ ਪੁਰਾਣੀਆਂ, ਤੂੰ ਨਹੀਂ ਮਾਫ ਕੀਤੀਆਂ, ਦਿਲ 'ਚ ਰੱਖੀਆਂ ਤੂੰ, ਬੜੀ ਚਲਾਕ ਨਿਕਲੀ ਆ। ਚੱਲ ਜਿੱਦਾਂ ਤੈਨੂੰ ਸਹੀ ਲੱਗਦਾ ਤੂੰ ਕਰ।
ਕਿੱਡੀ ਇਹਦੀ ਨਾ ਮੱਤ ਮਾਰੀ ਮੁੰਡੇ ਦੀ, ਗੱਲ ਦਾ ਗਲੈਣ ਬਣਾ ਦਿੰਦਾ ਵਾ, ਗੱਲ ਤੇ ਕਿਤੇ ਛੱਡਦਾ ਹੀ ਨਹੀਂ। ਐ ਆ ਤੇ ਜਿਉਂ ਆ, ਮੈਂ ਤਾਂ ਮਸਾਂ ਹੀ ਜਾਨ ਬਚਾ ਕੇ ਨਿਕਲੀ ਇਹਦੇ ਕੋਲ। ਚੱਲ ਆ ਜਾ ਪੁੱਤ।
ਮੰਮੀ, ਤੁਸੀਂ ਤੇ ਚੰਗੀ ਗੇਮ ਖੇਡਦੇ ਹੋ। ਉਹਨੂੰ ਤੇ ਮਾਸਾ ਜੱਜਮੈਂਟ ਨਹੀਂ ਹੋਈ ਰਣਜੀਤ ਨੂੰ ਕਿ ਤੁਸੀਂ ਤੁਸੀਂ ਝੂਠ ਬੋਲਣ ਡਏ ਹੋ।
ਮੇਰੀ ਸੁਣ ਪੁੱਤ ਗੱਲ, ਜੇ ਮੈਂ ਝੂਠ ਨਾ ਬੋਲਦੀ ਤੇ ਮੈਂ ਫੜੀ ਜਾਣਾ। ਮੇਰੀ ਸੁਣ ਇੱਕ ਗੱਲ, ਜੇ ਤੂੰ ਘਰੋਂ ਨਿਕਲ ਗਈ ਹੋ ਤੇ ਆਪਾਂ ਜਿਹੜੀ ਇਹ ਗੇਮ ਖੋਲ ਖੇਲਣ ਡਏ ਆ, ਇਹਦੇ ਵਿੱਚ ਤੇ ਫਿਰ ਮੈਂ ਇਕੱਲੀ ਕੀ ਕਰੂੰ? ਇਹਨਾਂ ਤੇ ਮੈਨੂੰ ਤਿੰਨਾਂ ਜਾਣਿਆਂ ਨੇ ਜੀਣ ਨਹੀਂ ਦੇਣਾ, ਗੁਰਪ੍ਰੀਤ ਤੇ ਸੋਨੂ ਤੇ ਰਣਜੀਤ ਨੇ। ਇਹਨਾਂ ਮੇਰੀ ਵਾਹ ਪੇਸ਼ ਨਹੀਂ ਕੋਈ ਜਾਣ ਦਿੱਤੀ। ਇਸੇ ਕਰਕੇ ਮੈਂ ਆਨੀ ਤੂੰ ਇੱਥੇ ਰਹਿ ਤੇ ਆਪਾਂ ਸਾਰਾ ਸਾਰੀ ਗੇਮ ਖੇਡ ਕੇ ਦੋਵੇਂ ਜਾਣੀਆਂ ਰਲ ਕੇ।
ਮ- ਮੰਮੀ ਜੀ, ਵੇਖ ਲਓ ਕਿੰਨਾ ਮੱਤ ਤੇ ਪਰਦਾ ਪਾਤਾ ਨਾ ਰਣਜੀਤ ਦੀ ਇਹਨਾਂ ਨੇ। ਉਹੀ ਰਣਜੀਤ ਸੀ ਜਿਹੜਾ ਮੇਰੇ ਸਾਹ ਨਾਲ ਸਾਹ ਲੈਂਦਾ ਸੀ, ਤੇ ਅੱਜ ਅੱਜ ਮੈਨੂੰ ਘਰੋਂ ਕੱਢਣ ਤੇ ਤੁਲ ਗਏ ਆ ਕਿ ਬਸ ਇੱਥੋਂ ਨਿਕਲ ਜਾ। ਵੇਖ ਲਓ, ਕਹਿੰਦੇ ਆ ਨਾ ਚੁੱਕਣਾ ਚੁੱਕਣਾ ਹੀ ਹੁੰਦੀ ਆ। ਐਡਾ ਉਹਦੀਆਂ ਅੱਖਾਂ ਗੜੀ ਹਨੇਰਾ ਹੋ ਗਿਆ ਇਹਨਾਂ ਨਾਲ ਵੇਖ ਕੇ।
ਤਾਈਏ ਪੁੱਤ, ਮੈਂ ਜਿਆਦੀ ਗੁਰਪ੍ਰੀਤ ਦੀ ਗੱਲ ਨਹੀਂ ਕੀਤੀ, ਮੈਂ ਕਿਹਾ ਇਹਨੂੰ ਇਹ ਨਾ ਲੱਗੇ ਵੀ ਮੈਂ ਤੇਰੇ ਵੱਲ ਆ, ਮੈਂ ਤਾਂ ਫਿਰ ਗੇਮ ਹੀ ਖੇਡ ਗਈ।
ਮੰਮੀ ਹੁਣ ਕਿੱਧਰ ਨਿਕਲ ਗਈ ਆ? ਪਤਾ ਨਹੀਂ ਗੱਡੀ ਵਾਲੀ ਕੋਈ ਆਈ ਕੁੜੀ ਜੀ ਫਿਰ ਬਿਠਾ ਕੇ ਲੈ ਗਈ ਆ।
ਗੱਲ ਤੇ ਇਹੋ ਹੀ ਆ, ਪੈਸਾ ਟਕਾ ਜਿਹੜਾ ਹੱਥ ਚ ਆਉਂਦਾ ਠੱਗ ਠਕਾ ਕੇ ਲੈ ਜਾਂਦੀ ਆ। ਹੁਣ ਮੈਂ ਇੰਨੀਆਂ ਗੱਲਾਂ ਉਹਨੂੰ ਨਹੀਂ ਨਾ ਕਹਿ ਸਕਦੀ।
ਮੰਮੀ, ਪੈਸੇ ਸਾਡੇ ਹੀ ਜਾਣ ਡੇ ਨੇ ਇੱਥੋਂ, ਸਾਡੇ ਪੈਸੇ ਨਾਲ ਹੀ ਸਭ ਕੁਝ ਹੋਣ ਡਿਆ ਵਾ ਤੇ ਗੱਡੀਆਂ 'ਚ ਤੇਲ ਪੈਣ ਡਏ ਆ। ਐਵੇਂ ਨਹੀਂ ਅੱਗੇ ਫੱਬ ਕੇ ਤੇ ਉਹਦੇ ਨਾਲ ਬਹਿ ਜਾਂਦੀ ਆ ਜਿਹੜੀ ਲੈਣ ਆਉਂਦੀ ਆ ਜਨਾਨੀ ਨੂੰ ਘਰ।
ਇਹੋ ਜਿਹਾ ਮੈਂ ਨਹੀਂ ਆ, ਪਰ ਪੁੱਤ ਕਿੰਨਾ ਕੁ ਚਿਰ ਆ? ਹੁਣ ਆਪਾਂ ਹੌਲੀ ਹੌਲੀ ਸਾਰੀ ਗੇਮ ਸਿੱਧੀ ਕਰਨੀ ਆ, ਸਮਝਦੀ ਆ ਨਾ ਮੇਰੀ ਗੱਲ? ਤੂੰ ਘਰੋਂ ਪੈਰ ਨਹੀਂ ਕੱਢਣਾ, ਬਸ ਤੂੰ ਜੋ ਮੈਂ ਆਖਾਂ ਉਹ ਕਰੀ ਜਾਣਾ। ਉਹ ਤਰ੍ਹਾਂ ਮੈਂ ਉਹਦੇ ਸਾਹਮਣੇ ਤੇਰੇ ਨਾਲ ਕੌੜੀ ਰਹੂੰ, ਉਹ ਤਰ੍ਹਾਂ ਮੈਂ ਆਪਾਂ ਦੋਵੇਂ ਜਣੀਆਂ ਇੱਕੋ।
ਠੀਕ ਹੈ ਮੰਮੀ, ਬਿਲਕੁਲ ਤੁਹਾਡੀ ਗੱਲ ਸਹੀ ਆ।
ਹਾਂ,
ਬਸ ਇਹਨਾਂ ਨੂੰ ਭਿਸਕ ਨਾ ਲੱਗੇ ਕਿ ਅਸੀਂ ਦੋਵੇਂ ਵਿੱਚੋਂ ਇੱਕ ਆ। ਉੱਤੋਂ ਤੁਸੀਂ ਮੇਰਾ ਸਿਰ ਪਾੜਨ ਨੂੰ ਹੀ ਫਿਰਨਾ ਵਾ। ਤੇ ਮੰਮੀ, ਹੁਣ ਇਹਨਾਂ ਦਾ ਪਤਾ ਲਾਈਏ ਕਿਸੇ ਤਰ੍ਹਾਂ, ਤੇ ਜੋ ਵੀ ਹਕੀ ਹਕੀਕਤ ਆ ਨਾ ਸਾਰੀ, ਉਹ ਰਣਜੀਤ ਦੇ ਸਾਹਮਣੇ ਰੱਖੀ ਜਾਵੇ।
ਮੈਂ ਵੀ ਇਹੋ ਹੀ ਆਨੀ ਪੁੱਤ ਵੀ ਆਪਣਾ ਘਰ ਜਿਹੜਾ ਡੁੱਬਦਾ ਬਚਾ ਲਈਏ ਕਿਸੇ ਤਰ੍ਹਾਂ, ਠੀਕ ਹੈ ਨਾ? ਚਲ ਕੋਈ ਨਹੀਂ ਪੁੱਤ, ਮੇਰਾ ਸਿਰ ਪੀੜ ਹੋਣ ਡਈ, ਕਿਤੇ ਘੁੱਟ ਚਾਹ ਬਣਾ ਕੇ ਲਿਆ ਸਵੇਰ ਦੀ।
ਮੰਮੀ, ਤੁਸੀਂ ਟੈਨਸ਼ਨ ਨਾ ਲਓ ਮੇਰੇ ਹੁੰਦਿਆਂ।
ਹਾਂ
ਤੁਸੀਂ ਮੈਨੂੰ ਕਹਿੰਦੇ ਜੇ ਨਾ ਕਿ ਤੈਨੂੰ ਮੈਂ ਆਪਣੀ ਧੀ ਸਮਝਦੀ ਹਾਂ, ਤੇ ਮੈਂ ਤੁਹਾਨੂੰ ਧੀ ਬਣ ਕੇ ਵਿਖਾਉਂਗੀ।
ਹਾਂ, ਠੀਕ ਆ, ਚੱਲ ਕੋਈ
ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ ਮੇਰੇ ਹੁੰਦਿਆਂ। ਮੇਰੇ ਨਾਲ ਨਹੀਂ ਨਾ ਇਹ ਬੋਲਦੇ ਤੇ ਨਾ ਬੋਲਣ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਨਾ ਬੋਲਣ ਇਹਨਾਂ ਕੋਈ ਗੱਲ ਲੈਣੀ ਆ। ਤੂੰ ਆਪਣਾ ਕੰਮ ਕੰਮ ਕਰਿਆ ਕਰ, ਮਸਤ ਰਿਹਾ ਕਰ।
ਹਾਂ, ਜ਼ਿਆਦਾ ਭੂਏ ਭੂਏ ਚੜਿਆ ਜਾਵੇ।
ਚੱਲ ਪਾਣੀ ਘੁੱਟ ਲਿਆ ਪੁੱਤ, ਨਾਲੇ ਮੈਨੂੰ ਘੁੱਟ ਕੇ ਚਾਹ ਦੇ। ਹਾਂ, ਸਵੇਰ ਦੀ ਮੈਨੂੰ ਕਿਤਰਾ ਖਪਾ ਖਪਾ ਮਾਰਦਾ। ਆ ਰਣਜੀਤ ਤੇ ਕਿਤੇ ਬੋਲਣ ਲੱਗਾ ਹੀ ਨਹੀਂ ਵੇਂਦਾ ਅੱਗਾ ਪਿੱਛਾ, ਲੋਕਾਂ ਦੇ ਮਗਰ ਲਾ ਕੇ ਇਹਨੂੰ ਘਰੋਂ ਕੱਢ ਦੇਣਾ। ਚੱਲ ਕੱਢ ਹਾਂ ਤੂੰ ਵੀ, ਮੈਂ ਵੀ ਵੇਖੂੰ ਤੈਨੂੰ ਫਿਰ ਕਿਤਨਾ ਕੱਢਦਾ।